ਪੰਜਾਬ ਹੈਡਲਾਈਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ ਗੁਰਪ੍ਰੀਤ ਸਿੰਘ। ਸੋ ਦਰਸ਼ਕੋ, ਅਸੀਂ ਇਸ ਟਾਈਮ ਮੌਜੂਦ ਆ ਜੀ ਨਿਊ ਸ਼ਹੀਦ ਬਾਬੂ ਲਾਭ ਸਿੰਘ ਨਗਰ ਦੇ ਵਿੱਚ, ਜਿੱਥੇ ਕਿ ਇੱਕ ਮਾਮਲਾ ਸਾਹਮਣੇ ਆਇਆ ਹੈ ਇੱਕ ਕਲਯੁਗੀ ਮਾਂ ਵੱਲੋਂ, ਜਿਹੜਾ ਕਿ ਇੱਕ ਪੰਦਰਾਂ ਦਸ ਤੋਂ ਪੰਦਰਾਂ ਦਿਨ ਦੀ ਆਪਣੀ ਬੱਚੀ ਨੂੰ ਉਸ ਅ, ਉਸ ਲੜਕੀ ਵੱਲੋਂ, ਉਸ ਮਾਂ ਵੱਲੋਂ ਆਪਣੀ ਜਿਹੜੀ ਕਿ ਉਹਦੀ ਮਾਂ ਵਾ, ਉਹਨਾਂ ਦੇ ਘਰ ਦੇ ਵਿੱਚ ਦਸ ਤੋਂ ਪੰਦਰਾਂ ਦਿਨ ਦੀ ਜਿਹੜੀ ਬੱਚੀ ਹੈ, ਉਹਨੂੰ ਸੁੱਟ ਦਿੱਤਾ ਜਾਂਦਾ ਹੈ। ਔਰ ਉਸ ਤੋਂ ਬਾਅਦ ਜਿਹੜਾ ਇਹ ਪਰਿਵਾਰ ਹੈ, ਨਾਨਕਾ ਪਰਿਵਾਰ, ਉਸ ਬੱਚੀ ਨੂੰ ਪੂਰੀ ਕੇਅਰ ਕਰਦਾ ਹੈ ਅਤੇ ਉਸ ਜਿਹੜੇ ਕਿ ਪਾਲਣ ਪੋਸ਼ਣ ਕਰਦਾ ਹੈ। ਛੇ ਸਾਲ ਜਿਹੜਾ ਕਿ ਉਸ ਬੱਚੀ ਨੂੰ ਪਾਲਿਆ ਜਾਂਦਾ ਹੈ ਔਰ ਉਹਦੀ ਅੱਛੀ ਜਿਹੜੀ ਕਿ ਪਰਵਰਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਛੇ ਸਾਲਾਂ ਬਾਅਦ ਉਹ ਜਿਹੜੀ ਮਾਂ ਹੈ, ਕਲਯੁਗੀ ਮਾਂ, ਜਿਹਨੇ ਪਹਿਲਾਂ ਬੱਚੀ ਨੂੰ ਸਿੱਟ ਦਿੱਤਾ ਸੀਗਾ ਦਸ ਪੰਦਰਾਂ ਦਿਨ ਦੀ, ਉਸ ਤੋਂ ਬਾਅਦ ਉਹਦੀ ਮਮਤਾ ਜਾਗ ਜਾਂਦੀ ਹੈ ਤੇ ਛੇ ਸਾਲਾਂ ਬਾਅਦ ਉਹਨੂੰ ਆਪਣੀ ਬੱਚੀ ਦਾ ਜਿਹੜਾ ਕਿ ਯਾਦ ਆ ਜਾਂਦੀ ਹੈ ਔਰ ਚੋਰੀ ਆ ਕੇ ਜਿਹੜਾ ਕਿ ਇਸ ਘਰ ਦੇ ਵਿੱਚੋਂ ਚੋਰੀ ਆ ਕੇ ਜਿਹੜਾ ਕਿ ਉਸ ਬੱਚੀ ਨੂੰ ਚੁੱਕ ਕੇ ਲੈ ਜਾਂਦੇ ਨੇ। ਸੋ ਪਰਿਵਾਰ ਜਿਹੜਾ ਕਿ ਅ, ਸਾਡੇ ਨਾਲ ਮੌਜੂਦ ਹੈ। ਬਾਕੀ ਅ, ਪੂਰਾ ਕੀ ਮਾਮਲਾ ਹੈ, ਪਰਿਵਾਰ ਨਾਲ ਗੱਲਬਾਤ ਕਰਦੇ ਹਾਂ। ਕੌਣ ਕੌਣ ਮੌਜੂਦ ਨੇ ਜੀ? ਹਾਂਜੀ ਆਇਓ ਆਂਟੀ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਚਾਲ?
ਲਾਈਵ ਪਈ ਹੈ, ਹਾਂ।
ਛੋਟੀ ਜੀ ਬੇਟੀ ਨੂੰ ਛੋੜ ਸੁੱਟ ਗਏ ਸੀ, ਅਜੇ ਦਸ ਪੰਦਰਾਂ ਦਿਨ ਦੀ ਸੀਗੀ।
ਕੀ ਨਾਮ ਹੈ ਜੀ? ਪੂਰੀ ਗੱਲ ਡਿਟੇਲ ਨਾਲ ਦੱਸੋ ਪੂਰਾ।
ਮੀਰਾ ਹੈ ਬੇਟੀ ਦਾ ਨਾਂ।
ਅੱਛਾ ਜੀ, ਕਿਹੜੀ ਕਿਹਦਾ ਮੀਰਾ ਨਾਮ ਹੈ ਬੱਚੀ ਦਾ?
ਬੱਚੀ ਦਾ ਨਾਮ ਮੀਰਾ ਆ।
ਅੱਛਾ ਜੀ, ਕੌਣ ਸੁੱਟ ਗਿਆ ਸੀਗਾ ਜੀ?
ਉਹਦੀ ਮਾਂ, ਦਾਦੀ ਤੇ ਭੂਆ ਕਹਿੰਦੇ ਸੀ ਅਸੀਂ ਨੇ ਰੂੜੀ ਤੇ ਸੁੱਟ ਦੇਣੀ ਆ ਜੇ ਤੁਸੀਂ ਨਾ ਰੱਖੀ ਤਾਂ। ਇਹਨਾਂ ਵਿਚਾਰਿਆਂ ਨੇ ਇੰਨਾ ਗੂੰ ਮੂੰਹ ਤੇ ਚੱਕਿਆ ਉਹਦਾ, ਇੰਨੀ ਪਾਲੀ, ਇੰਨੀ ਕੁ ਸੀਗੀ ਛੋਟੀ ਜਿਹੀ। ਸਾਰੇ ਮਹੱਲੇ ਨੂੰ ਪਤਾ ਹੈ ਕਿ ਇਹਨੂੰ ਨਹੀਂ ਪਤਾ ਵੀ ਉਹ ਸੁੱਟ ਕੇ ਗਏ ਸੀ। ਤੇ ਮੁੜ ਕੇ ਉਹਨਾਂ ਨੇ ਬਾਤ ਨਹੀਂ ਪੁੱਛੀ ਕੁੜੀ ਦੀ। ਸਾਰਾ ਖਰਚਾ ਇਹ ਵਿਚਾਰੀ ਬਿਮਾਰੀ ਦਾ ਸਾਰਾ ਖਰਚਾ ਇਹ ਕਰਦੀ ਰਹੀ ਹੈ।
ਕਿੰਨਾ ਟਾਈਮ ਬੱਚੇ ਨੂੰ ਪਾਲਿਆ ਗਿਆ ਜੀ?
ਇਹਨਾਂ ਨੇ ਛੇ ਸਾਲ ਪਾਲਿਆ ਤੇ ਹੁਣ ਇਹਨਾਂ ਦੇ ਦਿਓਰ ਦੀ ਡੈਥ ਹੋ ਗਈ ਸੀ। ਚਾਚੇ ਉਹਦੇ ਦੀ, ਅਹ ਮੀਰਾਂ ਦੀ ਮੰਮੀ ਦੀ ਚਾਚੇ ਦੀ ਡੈਥ ਹੋਈ ਸੀ ਤੇ ਕਿਰਿਆ ਤੇ ਆਈ ਤੇ ਕੁੜੀ ਨੂੰ ਚੋਰੀ ਚੁੱਕ ਕੇ ਲੈ ਗਈ। ਉਹਦੇ ਕੱਪੜੇ ਇੱਥੇ ਪਏ ਆ, ਉਹਦੀਆਂ ਕਿਤਾਬਾਂ ਇੱਥੇ ਪਈਆਂ, ਸਾਰਾ ਕੁਝ ਕੁੜੀ ਦਾ ਇੱਥੇ ਪਿਆ ਆ। ਉਹ ਰੋਂਦੀ ਆ ਵੀ ਮੈਂ ਉੱਥੇ ਹੀ ਜਾਣਾ, ਤੇ ਪਰ ਉਹਨਾਂ ਨੇ ਇੰਨਾ ਕੰਟਰੋਲ ਕੀਤਾ ਆ, ਕੁੜੀ ਨੂੰ ਕਾਬੂ ਕੀਤਾ, ਉਹਨੂੰ ਵਿਚਾਰੀ ਨੂੰ ਸਾਹਮਣੇ ਨਹੀਂ ਕਰਦੇ ਇਹਨਾਂ ਦੇ। ਇਹ ਦੋ ਵਾਰੀ ਵੀ ਗਏ ਆ ਉੱਥੇ ਪਿੰਡ ਉਹਨਾਂ ਦੇ ਕੋਟਕਪੁਰੇ, ਕੁੜੀ ਨੂੰ ਉਹਨਾਂ ਨੇ ਸਾਹਮਣੇ ਨਹੀਂ ਕੀਤਾ।
ਹੁਣ ਕੀ ਕਹਿੰਦੇ ਕੀ ਆ ਉਹ?
ਉਹ ਕਹਿੰਦੇ ਅਸੀਂ ਕੁੜੀ ਨਹੀਂ ਦੇਣੀ। ਹਾਲੇ ਕੋ ਉਹਦੇ ਤਿੰਨ ਚਾਰ ਬੱਚੇ ਹੈਗੇ, ਹੋਰ ਤਿੰਨ ਬੱਚੇ ਹੈਗੇ ਆ, ਚੌਥੀ ਇਹ ਆ। ਤੇ ਇਹਨਾਂ ਨੇ ਛੋਟੀ ਜੀ ਵਿਚਾਰੀ ਇੰਨੀ ਕੁ ਪਾਲੀ ਸੀ ਤੇ ਉਹ ਹੁਣ
ਸਾਡੇ ਨਾਲ ਹੋਰ ਵੀ ਮੌਜੂਦ ਨੇ ਅ, ਆਂਟੀ ਜੀ। ਕੌਣ ਗੱਲ ਕਰੋਗੇ ਜੀ ਅੱਗੇ? ਤੁਸੀਂ ਆਇਓ ਆਂਟੀ ਜੀ, ਤੁਸੀਂ ਆਇਓ, ਤੁਸੀਂ ਆਇਓ ਆਂਟੀ ਜੀ, ਤੁਸੀਂ ਗੱਲ ਕਰੋ ਨਾ। ਤੁਹਾਡੇ ਕੋਲ ਸੀ ਨਾ ਕੁੜੀ ਆ?
ਹਾਂਜੀ।
ਹਾਂ, ਤੁਹਾਡੀ ਕੁੜੀ ਸੀ ਨਾ?
ਇਹ ਨਾਨੀ ਇਹਨਾਂ ਦੀ, ਨਾਨੀ ਆ ਮੀਰਾ ਦੀ।
ਪੂਰਾ ਦੱਸੋ, ਪੂਰਾ ਕੀ ਮਾਮਲਾ ਕੀ ਸੀਗਾ ਜੀ? ਕੋ- ਦੱਸੋ ਦੱਸੋ, ਤੁਸੀਂ ਕੀ ਲੱਗਦੇ ਹੋ ਬੱਚੇ?
ਮੈਂ ਉਹਦੀ ਨਾਨੀ ਲੱਗਦੀ ਹਾਂ, ਪਰ ਹੁਣ ਇਸ ਵਕਤ ਉਹ ਮੇਰੀ ਬੇਟੀ ਸੀਗੀ ਜਿਹਨੂੰ ਮੈਂ ਪਾਲਿਆ ਪੋਸਿਆ।
ਤੇ ਉਸ ਤੋਂ ਬਾਅਦ ਹੁਣ ਮੈਂ ਜਦੋਂ ਕਿ ਛੋਟੀ ਜਿਹੀ ਸੀ, ਮਤਲਬ ਕਿ ਪੰਦਰਾਂ ਵੀਹਾਂ ਦਿਨਾਂ ਦੀ ਸੀ, ਤੇ ਜਦੋਂ ਉੱਥੇ ਸੁੱਟ ਕੇ ਚਲੀ ਗਈ ਸੀਗੀ। ਤੇ ਹੋਰ ਉਸਨੂੰ ਮੈਂ ਕਿਹਾ ਤੇ ਮੈਂ ਕਿਹਾ ਤੂੰ ਆਪਣੀ ਬੇਟੀ ਆਪ ਵਾਪਸ ਲੈ ਜਾ। ਕਹਿੰਦੀ ਨਹੀਂ, ਮੈਂ ਨਹੀਂ ਲੈਣੀ, ਜਿੱਥੇ ਮਰਜ਼ੀ ਸੁੱਟ ਦੇ, ਕਹਿੰਦੀ ਮੈਨੂੰ ਨਹੀਂ ਚਾਹੀਦੀ ਹੈਗੀ। ਉਹਦੀ ਸੱਸ ਵੀ ਕਹਿੰਦੀ ਜਿੰਨੂੰ ਮਰਜ਼ੀ ਦੇ ਦੇ। ਨਨਾਣ ਵੀ ਬੋਲੀ ਅਸੀਂ ਨਹੀਂ ਰੱਖਣੀ ਹੈਗੀ ਕੁੜੀ, ਕਹਿੰਦੀ ਸਾਨੂੰ ਕੁੜੀਆਂ ਦੀ ਲੋੜ ਨਹੀਂ ਹੈਗੀ, ਕਹਿੰਦੀ ਤੁਸੀਂ ਜਿੰਨੂੰ ਮਰਜ਼ੀ ਦੇ ਦਿਓ ਕੁੜੀ।
ਅੱਛਾ ਜੀ।
ਫਿਰ ਮੈਂ ਹਾਰ ਕੇ ਕਿਲੇ ਦਿਨ ਹੋਈ
ਇਹ ਕਿੰਨਾ ਕੁ ਟਾਈਮ ਪਹਿਲਾਂ ਦੀ ਗੱਲ ਹੈ ਜੀ?
ਇਹ ਉਹ ਦੋ ਹਜ਼ਾਰ ਅਠਾਰਾਂ 'ਚ ਹੋਈ ਸੀਗੀ। ਉਸ ਤੋਂ ਬਾਅਦ ਵੀਹ ਬਾਈ, ਮਤਲਬ ਕਿ ਪੰਦਰਾਂ ਵੀਹਾਂ ਦਿਨਾਂ ਦੀ ਇੱਥੇ ਸੁੱਟ ਗਈ ਸੀ।
ਤੁਹਾਡੇ ਕੋਲ?
ਹਾਂਜੀ।
ਅੱਛਾ, ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਫਿਰ ਉਹਦਾ ਮੈਂ ਪਾਲਣ ਪੋਸ਼ਣ ਫਿਰ ਮੈਂ ਕੀਤਾ। ਫਿਰ ਮੈਂ ਕਿਸੇ ਨੂੰ ਦਿੱਤੀ, ਮੈਂ ਕਿਸੇ ਨੂੰ ਬਾਹਰ ਕੀ ਦੇਣੀ ਹੈਗੀ ਹੈ, ਅੱਜ ਕੱਲ੍ਹ ਦਾ ਜ਼ਮਾਨਾ ਵੀ ਨਹੀਂ ਹੈਗਾ, ਜ਼ਮਾਨਾ ਖਰਾਬ ਹੈ। ਮੈਂ ਇਸ ਫਿਰ ਮੈਂ ਚੱਲ ਕੋਈ ਨਹੀਂ, ਮੈਨੂੰ ਆਪਣੀ ਧੀ ਸਮਝ ਕੇ ਮੈਂ ਪਾਲ ਲੈਂਦੀ ਹਾਂ।
ਅੱਛਾ ਜੀ।
ਫਿਰ ਉਸ ਨੂੰ ਪਾਲਣ ਪੋਸ਼ਣ ਕੀਤਾ, ਵੱਡਾ ਕੀਤਾ, ਨਾਨਾ ਉਹਦੀ ਸੇਵਾ ਕਰਦਾ ਰਿਹਾ। ਅਤੇ ਉਸ ਤੋਂ ਬਾਅਦ ਫਿਰ ਜਦੋਂ ਮੇਰੇ ਦਿਓਰ ਦੀ ਡੈਥ ਹੋਈ ਅਤੇ ਛੇ ਸਾਲ ਹੋ ਗਏ ਕੁੜੀ ਨੂੰ, ਤਾਂ ਉਸ ਤੋਂ ਬਾਅਦ ਚੋਰੀ ਚੁੱਕ ਕੇ ਲੈ ਗਈ ਮੇਰਾ ਜਵਾਈ ਅਤੇ ਮੇਰੀ ਕੁੜੀ।
ਕਿਰਿਆ ਤੇ ਆਏ ਸੀ।
ਕਿਰਿਆ 'ਤੇ ਆਏ ਸੀਗੇ, ਉਸ ਤੋਂ ਬਾਅਦ ਚੋਰੀ।
ਜਦੋਂ ਬੱਚੇ ਨੂੰ ਚੁੱਕ ਕੇ ਲੈ ਕੇ ਜਾਂਦੇ ਕੋ ਤੁਹਾਨੂੰ ਕਦੋਂ ਪਤਾ ਲੱਗਦਾ ਕਿ ਸਾਡਾ ਬੱਚਾ ਜਿਹੜਾ ਕੋਈ ਚੁੱਕ ਕੇ ਲੈ ਗਿਆ?
ਅਤੇ ਜਦੋਂ ਮਤਲਬ ਕਿ ਸ਼ਾਮ ਦੁਪਹਿਰ ਚਾਰ ਪੰਜ ਵਜੇ ਦੇ ਉਸ ਤੋਂ ਬਾਅਦ ਸਾਨੂੰ ਪਤਾ ਚੱਲਦਾ ਕਿ ਅਸੀਂ ਲੱਭਦੇ ਰਹੇ, ਅਸੀਂ ਆਖਿਆ ਸਾਡੀ ਕੁੜੀ ਨਹੀਂ ਲੱਭ ਰਹੀ, ਪਤਾ ਨਹੀਂ ਕਿੱਥੇ ਗਈ। ਫਿਰ ਮੈਂ ਹਾਰ ਕੇ ਇਹਨੂੰ ਫੋਨ ਕੀਤਾ, ਮੈਂ ਕਿਹਾ ਸਾਡੇ ਤੁਸੀਂ ਕਿੱਥੇ ਹੋ? ਕਹਿੰਦੀ ਕਿਉਂ? ਮੈਂ ਕਿਹਾ ਕਿਲੇ ਮੇਰੀ ਮੀਰਾ ਨਹੀਂ ਲੱਭਦੀ ਪਈ, ਉਹ ਕਿੱਥੇ ਹੈਗੀ ਹੈ? ਕਹਿੰਦੀ ਮੈਂ ਤੇ ਕੋਟਕਪੂਰੇ। ਤੇ ਮੈਂ ਕਿਹਾ ਮੇਰੀ ਕੁੜੀ? ਕਹਿੰਦੀ ਉਹ ਵੀ ਮੈਂ ਲੈ ਗਈ ਹਾਂ, ਕਹਿੰਦੀ ਚੁੱਕ ਕੇ। ਮੈਂ ਤੂੰ ਸਾਨੂੰ ਦੱਸ ਕੇ ਜਾਣਾ ਸੀ, ਜੇ ਤੂੰ ਲੈਣੀ ਸੀ ਚਾਰ ਬੰਦਿਆਂ 'ਚ ਬਹਿ ਕੇ ਗੱਲਬਾਤ ਕਰਨੀ ਸੀ, ਫਿਰ ਅਸੀਂ ਤੈਨੂੰ ਭੇਜ ਦਿੰਦੇ ਕੁੜੀ ਤੇਰੇ ਨਾਲ। ਤੇ ਫਿਰ ਬੋਲੀ ਨੂੰ ਕੁਛ ਵੀ, ਫਿਰ ਇਹਨਾਂ ਨੇ ਫੋਨ ਕੱਟ ਦਿੱਤਾ। ਉਸ ਤੋਂ ਬਾਅਦ ਫਿਰ ਰਾਤ ਨੂੰ ਮੇਰੇ ਜਵਾਈ ਨੇ ਸ਼ਰਾਬ ਪੀ ਕੇ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਮੈਨੂੰ ਵੀ ਔਰ ਮੇਰੇ ਹਰ ਹਰਦੇਵ ਸਿੰਘ।
ਕੀ ਨਾਮ ਹੈ ਤੁਹਾਡੇ ਜਵਾਈ ਦਾ? ਠੀਕ ਹੈ। ਤੇ ਹੋਰ ਵੀ ਸਾਡੇ ਨਾਲ ਕੋਈ ਮੁਹੱਲਾ ਵਾਸੀ ਅ, ਮੌਜੂਦ ਨੇ, ਅ, ਜੇ ਕੋਈ ਗੱਲ ਕਰਨਾ ਚਾਹੁੰਦਾ ਹੋਵੇ ਤਾਂ।
ਆ ਰਿਹਾ ਜੀ ਮੁੰਡਾ ਹਰਦੇਵ ਸਿੰਘ ਆ ਰਿਹਾ ਹਰਦੇਵ।
ਅੱਛਾ ਜੀ, ਆਇਓ ਭਾਈ ਤੁਸੀਂ। ਅ, ਤੁਸੀਂ ਕੌਣ ਹੋ ਭਾਜੀ, ਕੀ ਲੱਗਦੇ ਹੋ?
ਮੈਂ ਲ- ਇਹਦਾ ਮਾਮਾ ਲੱਗਦਾ ਆ ਕੁੜੀ ਦਾ, ਜਿਹੜੀ ਮੀਰਾ ਲੈ ਕੇ ਗਏ ਆ।
ਅੱਛਾ ਜੀ।
ਤੇ ਆਪਾਂ ਜਦੋਂ ਇਹ ਚੱਕ ਕੇ ਲੈ ਕੇ ਗਏ ਆ, ਮੈਂ ਦੂਜੇ ਦਿਨ ਜਦੋਂ ਸਿਟੀ ਥਾਣੇ ਉਹਨਾਂ ਦੇ ਜਾ ਕੇ ਕੰਪਲੇਂਟ ਕੀਤੀ, ਉੱਥੇ ਵੀ ਕੋਈ ਸੁਣਵਾਈ ਨਹੀਂ ਕੀਤੀ। ਉਹਨਾਂ ਨੂੰ ਸਿਰਫ ਬੁਲਾਇਆ ਗਿਆ ਵਾ ਤੇ ਜਦੋਂ ਐਂਟਰ ਹੋਇਆ ਹੀ ਆ ਉਹਦਾ ਸਹੁਰਾ ਤੇ ਆਂਦੇ ਮੇਰੇ ਹੱਥੀ ਪੈ ਗਿਆ ਸਹੁਰਾ ਉਹਦਾ। ਤੇ ਮੈਂ ਇੰਨੇ ਪੁੱਛਿਆ, ਮੈਂ ਕਿਹਾ ਕੁੜੀ ਨਹੀਂ ਲੈ ਕੇ ਆਏ ਤੁਸੀਂ, ਉੱਦਾਂ ਬੈਠ ਲੋ ਕੇ ਮੈਂ ਕਿਹਾ ਗੱਲ ਕਰਦੇ, ਤੇ ਉਹਦਾ ਸਹੁਰਾ ਹੱਥੀ ਪੈ ਗਿਆ। ਕਹਿੰਦਾ ਤੁਸੀਂ ਸਿੱਧਾ ਘਰੇ ਆਂਦੇ, ਕਹਿੰਦਾ ਮੈਂ ਤੇਰੀਆਂ ਨਾੜਾਂ ਕੱਢ ਦੇਣੀਆਂ ਸੀ, ਫਲਾਣਾ ਇੱਦਾਂ ਉੱਦਾਂ, ਬਹੁਤ ਗਾਲਾਂ ਕੱਢੀਆਂ।
ਉਹਨਾਂ ਤਸਵੀਰਾਂ ਕਿਸ ਦੀਆਂ ਦਿਖਾ ਰਹੇ ਤੁਸੀਂ?
ਤਸਵੀਰਾਂ ਇਹ ਹੈਗੀਆਂ ਵਾ ਪਾਲ ਸਿੰਘ ਦੀਆਂ।
ਅੱਛਾ ਜੀ, ਕੌਣ ਹੈ ਜੀ? ਸਰ, ਉਧਰ ਧਿਆਨ ਦੇ ਦਿਓ।
ਹਰਦੇਵ ਸਿੰਘ, ਹਰਦੇਵ ਸਿੰਘ ਜਵਾਈ ਸਾਡਾ ਇਹ ਵਾਲਾ।
ਅੱਛਾ ਜੀ, ਇਹ ਤੁਹਾਡਾ ਜਵਾਈ ਹੈ ਜੀ?
ਇਹਨੇ ਬਹੁਤ ਗਲਤ, ਹਾਂਜੀ, ਇਹਨੇ ਬਹੁਤ ਗਲਤ ਗਲਤ ਸ਼ਬਦ ਬੋਲੇ ਆ। ਵਾਲਮੀਕੀ ਜਨਤਾ ਦੇ ਬਾਰੇ ਵੀ ਇਹਨੇ ਬਹੁਤ ਗਲਤ ਸ਼ਬਦ ਬੋਲੇ ਆ। ਕਹਿੰਦਾ ਤੁਸੀਂ ਉਹਨਾਂ ਨਾਲ ਰਹਿੰਦੇ ਹੋ, ਮਤਲਬ ਕਿ ਬਹੁਤ ਹੀ ਗੰਦਾ ਸ਼ਬਦ ਬੋਲਿਆ ਵਾ। ਦੱਸ ਨਹੀਂ ਸਰ, ਰਿਕਾਰਡਿੰਗ ਪਈ ਤੁਹਾਨੂੰ, ਸੁਣਾਉਣਾ ਤੁਹਾਨੂੰ ਰਿਕਾਰਡਿੰਗ।
ਨਹੀਂ, ਰਿਕਾਰਡਿੰਗ ਚਲੋ ਰਹਿਣ ਦਿਓ ਜੇ ਅਗਰ ਕੋਈ ਇੱਦਾਂ ਦੀ ਗੱਲ ਹੈ। ਚਲੋ ਅਗਰ ਕੋਈ ਗਾਲੀ ਗਲੋਚ ਹੈ ਤਾਂ ਤੁਸੀਂ ਨਾ ਸੁਣਾਓ, ਕੋਈ ਦਿੱਕਤ ਨਹੀਂ ਹੈ।
ਇਹ ਮਤਲਬ ਕਿ ਬਹੁਤ ਜ਼ਿਆਦਾ ਇਹਨਾਂ ਨੇ ਆ ਦੇਖੋ, ਇਹਨਾਂ ਨੇ ਚੂੜਾ
ਸੋ ਹੋਰ ਵੀ ਸਾਡੇ ਨਾਲ ਜਿਹੜੇ ਕਿ ਮ- ਹੋਰ ਕੋਈ ਗੱਲਬਾਤ ਕਰਨਾ ਚਾਹੁੰਦੇ? ਇਹ ਜਿਹੜੇ ਕਾਗਜ਼ ਨੇ, ਕਿਹੜੇ ਕਾਗਜ਼ ਨੇ? ਆਂਟੀ ਜੀ, ਅੱਗੇ ਆਇਓ ਥੋੜਾ ਜਿਹਾ।
ਅਸੀਂ ਇਨਸਾਫ ਲਈ ਸੀ ਮੰਗਿਆ, ਸਾਰੇ ਮਹੱਲੇ ਦੀ ਗਵਾਹੀ ਹੈਗੀ ਹੈ, ਸਾਰੇ ਮਹੱਲੇ ਨੇ ਗਵਾਹੀ ਦਿੱਤੀ ਐਸ ਕੀ ਸਾਰੇ ਮਹੱਲੇ ਦੇ ਸਾਰੇ ਮਹੱਲੇ ਦੇ ਕਿਲੇ ਦੇ ਨੇ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਜਿਹੜਾ ਕਿ ਸਾਰੇ ਮੁਹੱਲੇ ਵਾਲਿਆਂ ਨੇ ਸਾਈਨ ਕੀਤੇ ਨੇ। ਜਿਸ ਟਾਈਮ ਬੱਚੀ ਤੁਹਾਡੇ ਕੋਲ ਆਈ ਸੀਗੀ?
ਹਾਂਜੀ।
ਅੱਛਾ ਜੀ।
ਭਾਜੀ, ਉਹ ਨਹੀਂ ਪੈਸੇ ਵਾਲੇ ਘਰ, ਉਹ ਘਰੋਂ ਨਹੀਂ ਪੈਸੇ ਵਾਲੇ, ਉਹ ਇਹ ਨੇ ਗਰੀਬ ਵਿਚਾਰੇ ਕੰਮ ਕਰਕੇ ਮਿਹਨਤ ਮਜ਼ਦੂਰੀ।
ਅ, ਤੁਸੀਂ ਕੌਣ ਆ ਜੀ, ਕੀ ਲੱਗਦੇ ਹੋ?
ਮੈਂ ਇਹਨਾਂ ਦੀ ਮਾਮੀ ਲੱਗਦੀ ਆ। ਹਾਂ, ਇਹ ਮਿਹਨਤ ਮਜ਼ਦੂਰੀ ਕਰਕੇ ਤੇ ਇਹ ਖਾਂਦੇ ਤੇ ਇਹਨਾਂ ਨੂੰ ਉਹ ਧਮਕੀਆਂ ਬਹੁਤ ਦਿੰਦੇ। ਪੈਸੇ ਦਾ ਰੋਹ ਬੜਾ, ਪੁਲਿਸਾਂ ਥਾਣੇ ਜਾ ਕੇ ਪੈਸਾ ਦੇ ਜਾਂਦੇ ਨੇ, ਵੰਡ ਜਾਂਦੇ ਨੇ।
ਕਿਹਨੂੰ ਪੈਸਾ ਦੇਈ ਜਾਂਦੇ?
ਪੁਲਿਸਾਂ ਥਾਣੇ ਵਾਲਿਆਂ ਨੂੰ। ਹਾਂ, ਉੱਥੇ ਵੀ, ਆਪਣੇ ਕੋਰਟ 'ਚ ਵੀ, ਇੱਥੇ ਵੀ। ਇਹਨਾਂ ਨੇ ਕੋਈ ਗਰੀਬਾਂ ਦੀ ਸੁਣਾਈ ਨਹੀਂ ਕਰਦਾ ਤੇ ਧੀ ਵਾਲਿਆਂ ਦੀ ਵੀ ਸੁਣਾਈ ਕਰਨੀ ਚਾਹੀਦੀ ਜਿਹਨਾਂ ਪਾਲੀ ਪੋਸੀ। ਪਰ ਆਪਣੀ ਧੀ, ਇਹਨਾਂ ਦੀ ਧੀ ਨੂੰ ਵੀ ਉਹ ਖੁਦ ਉਹਨਾਂ ਨੇ ਇੱਕ ਐਸੇ ਜੰਤਰ ਮੰਤਰ ਆਪਣੇ ਵੱਸ 'ਚ ਕੀਤਾ ਹੈ, ਉਹ ਕੁੜੀ ਵੀ ਉਹਨਾਂ ਦੀ ਬੋਲੀ ਬੋਲਦੀ, ਇਹਨਾਂ ਦੀ ਨਹੀਂ ਬੋਲਦੀ। ਤੇ ਇਹ ਨਾ ਮਿਹਨਤ ਕਰਕੇ ਮੈਂ ਅੱਗੇ ਬੜੇ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਦੀ ਸੁਣਾਈ ਹੋਣੀ ਚਾਹੀਦੀ। ਇਹ ਕੁੜੀ ਆਣੀ ਚਾਹੀਦੀ ਜਾਂ ਦੇਣੀ ਚਾਹੀਦੀ, ਜਾਂ ਕੋਈ ਬਹਿ ਕੇ ਮਸਲਾ ਹੱਲ ਕਰਨ ਕੁਛ ਨਾ ਕੁਛ। ਉਹ ਨਾ ਬਹਿੰਦੇ ਨੇ ਨਾ ਖਲੋਂਦੇ, ਬਸ ਧਮਕੀ ਹੱਥੀ ਪੈਣ ਦੀ, ਮਾਰਨ ਕੁੱਟਣ ਦੀ, ਗੰਦ ਗਾਲੀਆਂ ਖਰੋਚ ਕੱਢਣ ਦੀ ਧਮਕੀ ਦਿੰਦੇ ਇਹਨਾਂ ਨੂੰ।
ਹੋਰ ਕੋਈ ਗੱਲਬਾਤ ਕਰਨਾ ਚਾਹੁੰਦਾ ਹੋਵੇ ਤੁਹਾਡੇ ਮੁਹੱਲੇ ਦੇ?
ਨਹੀਂ, ਉੱਥੇ ਕੋਟਕਪੂਰੇ ਗਏ ਆ, ਉਹ ਬਹੁਤ ਬੋਲੇ ਆ।
ਹੈਲੋ, ਸਤਿ ਸ੍ਰੀ ਅਕਾਲ ਜੀ। ਹਾਂ।
ਸੋਹਰਾ ਬਹੁਤ ਗਾਲੀ।
ਦਾਦੀ ਆ।
ਹਾਂਜੀ।
ਹਾਂਜੀ, ਮੇਰੀ ਦਾਦੀ ਅਹ, ਪੜਦਾਦੀ, ਨਾਨੀ, ਪੜਨਾਨੀ। ਹਾਂਜੀ।
ਮੀਰਾ ਦੇ ਨਾਨੀ।
ਮੀਰਾ ਦੇ ਉਹਨੂੰ ਜੀ ਚੁੱਕ ਕੇ ਲੈ ਗਏ ਤੇ ਸਾਰੀ ਰਾਤ ਲੱਭਦੇ ਰਹੇ ਉਹਨੂੰ, ਲੱਭੀ ਨਹੀਂ ਹੈਗੀ ਉਹ ਕੁੜੀ ਚੋਰੀ।
ਮੀਰਾ ਜਿਹੜੀ ਗੁੜੀਆ ਦਾ ਨਾਮ ਆ ਛੋਏ?
ਕੁੜੀਆ ਮੀਰਾ ਦਾ ਨਾਂ, ਹਾਂਜੀ ਹਾਂਜੀ। ਅਸੀਂ ਲੱਭਦੇ ਰਹੇ, ਲੱਭਦੇ ਰਹੇ, ਲੱਭਦੇ ਰਹੇ, ਨਹੀਂ ਲੱਭੀ। ਬਾਅਦ ਵਿੱਚ ਅਸੀਂ ਕੁੜੀ ਨੂੰ ਫੋਨ ਕੀਤਾ, ਕੁੜੀ ਨੇ ਕਿਹਾ, ਹਾਂ ਮੈਂ ਲੈ ਗਈ, ਮੇਰੀ ਧੀ ਸੀ, ਮੈਂ ਲੈ ਗਈ ਹਾਂ। ਅਸੀਂ ਆਖਿਆ, ਤੂੰ ਉਦੋਂ ਲੈ ਕੇ ਜਾਣੀ ਸੀ ਜਦੋਂ ਤੇਰੀ ਧੀ ਤੂੰ ਸੁੱਟ ਗਈ ਸੀ, ਉਦੋਂ ਤੈਨੂੰ ਧੀ ਨਹੀਂ ਸੀ ਹੈਗੀ, ਹੁਣ ਤੇਰੀ ਕੁੜੀ ਬਣ ਗਈ ਏ, ਹੁਣ ਤੂੰ ਕਿਹੜੀ ਗੱਲੇ ਲੈ ਕੇ ਗਈ ਏ ਕੁੜੀ? ਕੁੜੀ ਇੱਥੇ ਆਣੀ ਚਾਹੀਦੀ ਏ। ਕੁੜੀ ਅਸੀਂ ਪਾਲੀ ਏ, ਤੂੰ ਨਹੀਂ ਪਾਲੀ। ਜਿਹਨਾਂ ਦੁੱਖ ਮੀਂਹ ਕਣੀਆਂ ਦੁੱਖ ਕੱਟੇ ਨੇ, ਬਿਮਾਰੀਆਂ ਹਰ ਗੱਲਾਂ ਦੇ ਕੱਟੀਆਂ ਦਵਾਈਆਂ।
ਹੁਣ ਬੱਚਾ ਪਲ ਗਿਆ ਵਾ ਤਾਂ ਮਤਲਬ ਲੈ ਗਏ।
ਲੈ ਗਈ ਹੈ।
ਕਿਉਂਕਿ ਅਸਲ ਟਾਈਮ ਤੇ ਉਹੀ ਸੀਗਾ ਬੱਚੇ ਨੂੰ ਸਾਂਭਣ ਦਾ।
ਹਾਂਜੀ, ਅਸਲ ਟਾਈਮ ਤਾਂ ਉਹੀ ਮਾਂ ਦਾ ਹੁੰਦਾ ਹੈ, ਜਿਹੜਾ ਮਾਂ ਦੁੱਧ ਦੇ ਲਾਵੇ। ਤੂੰ ਤਾਂ ਉਹਨੂੰ ਦੁੱਧ ਪਿਲਾਇਆ ਨਹੀਂ ਆਪਣਾ, ਤਾਂ ਤੇਰੀ ਹੁਣ ਧੀ ਕਿੱਥੇ ਬਣ ਗਈ ਉਹ? ਸਾਰੀ ਉਮਰ ਤੇ ਨਾਨੇ ਕੋਲ ਰਹੀ, ਨਾਨੇ ਨੇ ਟੱਟੀ ਪਿਸ਼ਾਬ ਸੁੱਟੇ ਵਿਚਾਰੇ ਨੇ। ਮੇਰੀ ਨੂੰਹ ਵਿਚਾਰੀ ਚਲੀ ਜਾਂਦੀ ਸੀ ਤੇ ਉਹ ਵਿਚਾਰਾ ਮਗਰੋਂ ਡਾਪਰ ਡੁੱਪਰ ਸਾਫ਼ ਕਰਦਾ ਹੁੰਦਾ ਸੀ ਵਿਚਾਰਾ ਮਗਰੋਂ।
ਜਿਸ ਤਰ੍ਹਾਂ ਵੀ ਬੱਚੇ ਦੀ ਪਰਵਰਿਸ਼ ਕੀਤੀ ਉਹਦੀ
ਅਸੀਂ ਕੀਤੀ, ਫਿਰ ਬੱਚੀ ਨੇ ਦਵਾਈਆਂ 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 ਪਿਲਸੀਆਂ ਆਈਆਂ ਸੀ ਨਿੱਕੇ ਨਿੱਕੇ ਵਿਚਾਰੀ ਨੂੰ, ਪਿੰਡੇ ਦੇ ਉੱਤੇ ਰੇਸ਼ਾ ਪਿਆ ਸੀ। ਭਾਟੀਆ ਹਸਪਤਾਲ ਤਿੰਨ ਮਹੀਨੇ ਸੀ ਉਹਦਾ ਇਲਾਜ ਕਰਾਇਆ ਜੀ ਉੱਥੇ। ਕੁੜੀ ਦਾ ਨਾਂ ਕੀ ਹੈ, ਭਾਟੀਆ ਹਸਪੀਟਲ, ਪੈਸੇ ਦੇ ਦੇ ਕੇ। ਫਿਰ ਅਸੀਂ ਆ ਕੁੜੀ ਨੂੰ ਆਖਿਆ, ਅਸੀਂ ਆਖਿਆ ਵੀ ਤੂੰ ਇੰਨਾ ਤੂੰ ਉਹਦੇ ਤੇ ਵਿਚਾਰੇ ਤੇ, ਕੁਛ ਕਹਿੰਦੀ ਮੈਨੂੰ ਤਾਂ ਮਾਰਦੇ ਸੀ, ਮੈਂ ਕੀ ਕਰਦੀ ਕਹਿੰਦੀ ਹੈ। ਫਿਰ ਇੱਥੇ ਸੁੱਟ ਗਈ, ਬਾਅਦ ਵਿੱਚ ਲੈਣ ਹੀ ਨਹੀਂ ਆਈਆਂ, ਫੋਨ ਕਰਦੇ ਰਹੇ, ਨਹੀਂ ਆਈਆਂ ਲੈਣ ਵਾਸਤੇ।
ਜਿਸ ਟਾਈਮ ਬੱਚੇ ਅੱਜ ਤੋਂ ਛੇ ਸਾਲ ਪਹਿਲਾਂ ਬੱਚੀ ਨੂੰ ਜਿਹੜਾ ਕਿ ਤੁਹਾਡੇ ਹਵਾਲੇ ਕਰ ਜਿੱਥੇ ਸੁੱਟ ਦਿੱਤਾ ਜਾਂਦਾ, ਤੁਹਾਡੇ ਵੱਲੋਂ ਕਿਹਾ ਜਾਂਦਾ ਹੈ ਕਿ ਉਸ ਟਾਈਮ ਗੁੜੀਆ ਕਿੰਨੀ ਦੇਰ ਦੀ ਸੀਗੀ?
ਉਹ ਵੀਹ ਬਾਈਆਂ ਦਿਨਾਂ ਦੀ ਨਿੱਕੀ ਜਿਹੀ, ਅਸੀਂ ਐਵੇਂ ਨਹੀਂ ਸਾਰੀ ਕਾਲੀ ਸ਼ਾ।
ਵੀਹ ਬਾਈਆਂ ਦਿਨ ਦੀ ਜਿਹੜੀ ਬੱਚੀ ਹੈ, ਗੁੜੀਆ ਜਿਹੜੀ ਵੀਹ ਬਾਈਆਂ ਦਿਨ ਦੀ ਸੀਗੀ, ਵੀਹ ਬਾਈ ਦਿਨ ਦੀ ਸੀਗੀ, ਉਸ ਟਾਈਮ ਜਿਹੜੀ ਕਿ ਮਾਂ ਹੈ, ਬੱਚੀ ਦੀ ਜਿਹੜੀ ਮਾਂ ਹੈ, ਯਾਨੀ ਕਿ ਤੁਹਾਡੀ ਅ, ਗੁੜੀਆ ਹੀ ਹੈ ਉਹ ਵੀ, ਹਨਾ, ਉਹ ਅ, ਬੱਚੀ ਨੂੰ ਸਿੱਟ ਜਾਂਦੀ ਇੱਥੇ ਤੇ ਕੀ ਕਹਿੰਦੀ, ਮੈਂ ਨਹੀਂ ਪਾਲ ਸਕਦੀ ਇਹਨੂੰ।
ਕਹਿੰਦੀ ਮੈਨੂੰ ਮਾਰਦੇ ਨੇ, ਮੈਂ ਨਹੀਂ ਪਾਲਦੀ। ਉਹ ਕਹਿੰਦੇ ਕਿਤੇ ਮਰਜੀ ਸੁੱਟਿਆ। ਤਿੰਨ ਕੁੜੀਆਂ ਹੋਈਆਂ ਸੀ, ਤਿੰਨ ਕੁੜੀਆਂ। ਇੱਕ ਇਹਨਾਂ ਨੇ ਫੀਮ ਦੇ ਕੇ ਪਹਿਲਾਂ ਤਾਲੂ ਨਾਲ ਲਾ ਕੇ ਪਲੇਠੀ ਦੀ ਕੁੜੀ ਮਾਰ ਛੱਡੀ। ਫਿਰ ਬਾਅਦ ਵਿੱਚ ਇਹਨਾਂ ਨੇ ਨਾ ਕਿ ਇੱਕ ਕੁੜੀ ਹੋਰ ਪਈ ਹੋ ਪਈ। ਫਿਰ ਉਹ ਤੋਂ ਬਾਅਦ ਇਹ ਛੋਟੀ ਕੁੜੀ ਹੋਈ। ਇਹ ਫਿਰ ਅਸੀਂ ਦਵਾਈਆਂ ਦਵਾਈਆਂ, ਇਹ ਦੋ ਲੜਕੇ ਅਸੀਂ ਦਵਾਈਆਂ ਰਸਤੇ ਨੂੰ ਦਵਾਏ ਕੁੜੀ ਨੂੰ। ਸਾਡੀ ਕੁੜੀ ਨੂੰ ਬੜਾ ਮਾਰਦੇ ਸੀ, ਡਾਂਗਾ ਮਾਰ ਮਾਰ ਕੇ ਕੱਢ ਦਿੰਦੇ ਸੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਰਿਵਾਰ ਹੈ, ਉਹ ਕਾਫੀ ਜ਼ਿਆਦਾ ਜਿਹੜਾ ਕਿ ਅ, ਵਿਚਾਰਾ ਇਸ ਟਾਈਮ ਮੁਸੀਬਤ ਦੇ ਵਿੱਚ ਹੈ, ਦੁਖੀ ਪਰਿਵਾਰ ਹੈ। ਔਰ ਕਿਉਂਕਿ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਇੱਕ ਜਿਹੜੀ ਛੋਟੀ ਬੱਚੀ ਹੈ, ਜਿਸ ਦਾ ਨਾਮ ਮੀਰਾ ਸੀਗਾ, ਜਿਹੜੀ ਕਿ ਅ, ਅਗਰ ਤੁਹਾਨੂੰ ਆਪਾਂ ਗੱਲ ਕਰੀਏ ਕਿ ਜ- ਅ, ਜੇ ਇੱਕ ਮਾਂ ਜਿਹੜੀ ਕਿ ਵੀਹ ਬਾਈ ਦਿਨ ਦੀ ਆਪਣੀ ਬੱਚੀ ਨੂੰ ਜਿਹੜਾ ਕਿ ਅ, ਇੱਕ ਆਪਣੀ ਅ, ਆਪਣੀ ਮਾਂ ਦੇ ਕੋਲ ਸੁੱਟ ਜਾਂਦੀ ਹੈ, ਉਸ ਨੂੰ ਅ, ਉਹ ਪਾਲਣ ਪੋਸ਼ਣ ਨਹੀਂ ਕਰਦੀ। ਜਦੋਂ ਉਹੀ ਗੁੜੀਆ ਜਿਹੜੀ ਕਿ ਛੇ ਸਾਲ ਦੀ ਹੋ ਜਾਂਦੀ ਹੈ, ਤਾਂ ਉਸ ਕਲਯੁਗੀ ਮਾਂ ਜਿਹੜੀ ਕਿ ਉਹਦੀ ਮਮਤਾ ਜਾਗ ਜਾਂਦੀ ਹੈ ਤੇ ਆਪਣੇ ਅ, ਆਪਣੀ ਮਾਤਾ ਕੋਲੋਂ ਜਿਹੜਾ ਕਿ ਉਸ ਬੱਚੇ ਨੂੰ ਅ, ਚੋਰੀ ਚੁੱਕ ਕੇ ਲੈ ਜਾਂਦੀ ਹੈ। ਸੋ ਇਹੀ ਤਰ੍ਹਾਂ ਜਿਹੜਾ ਮਾਮਲਾ ਇੱਥੇ ਸਾਹਮਣੇ ਆਇਆ ਹੈ। ਬਾਕੀ ਹੋਰ ਵੀ ਮੁਹੱਲਾ ਵਾਸੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਅ, ਸਾਹਮਣੇ ਸਰਦਾਰ ਜੀ ਉਹਨਾਂ ਨੇ।
ਵਾਹਿਗੁਰੂ ਦਾ ਖਾਲਸਾ ਤੇ ਵਾਹਿਗੁਰੂ ਦੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ, ਇਹ ਕੁੜੀ ਪੰਦਰਾਂ ਵੀਹਾਂ ਦਿਨਾਂ ਦੀ ਸੀ ਕਦੋਂ ਉਹਦੀ ਮਾਂ ਇੱਥੇ ਛੱਡ ਕੇ ਗਈ ਨਿੱਕੀ ਨੂੰ। ਪਾਲਣ ਵਾਲੇ ਨਾਨਕੇ ਵੇ, ਉਹਨਾਂ ਦੇ ਘਰ ਮੌਤ ਹੋਈ ਏ ਤੇ ਚੋਰੀ ਕੁੜੀ ਚੁੱਕ ਕੇ ਲੈ ਗਏ ਵੇ ਦੂਜੇ ਦਿਨ। ਤੇ ਇਹ ਕੁੜੀ ਨੂੰ ਵਾਪਸ ਮੰਗਾਇਆ ਜਾਵੇ ਜਲਦ ਤੋਂ ਜਲਦ। ਉਹ ਕੁੜੀ ਸਾਡੀ ਉਦਾਸ ਹੋਈ ਏ। ਹਾਂ, ਉਹ ਕਦੋਂ ਦੀ ਕੁੜੀ ਸਾਨੂੰ ਲੈ ਕੇ ਗਏ ਵੇ, ਇੱਕ ਵਾਰੀ ਨਹੀਂ ਮਿ- ਮਿਲਣ ਦਿੱਤਾ ਉਹਨਾਂ ਨੇ ਇੱਕ ਵਾਰ।
ਤੁਸੀਂ ਸਾਰੇ ਮੁਹੱਲਾ ਵਾਸੀ ਮਿਲ ਕੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੋਈ ਕੀਤੀ ਹੈ ਸਰ?
ਅਸੀਂ ਮਹਾਰਾਜ, ਅਸੀਂ ਇਹ ਹਮ ਨੂੰ ਲੈ ਕੇ ਗਏ ਸੀ, ਉਹ ਕਹਿੰਦੇ ਜੀ ਅਸੀਂ ਕੁੜੀ ਨਹੀਂ ਦੇਣੀ। ਹਾਂਜੀ।
ਅ, ਸੋ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਅ, ਮੁਹੱਲੇ ਦੇ ਵਿੱਚ ਇਸ ਤਰ੍ਹਾਂ ਮਾਮਲਾ ਆਇਆ ਹੈ, ਹੋਰ ਵੀ ਲੋਕ ਮੌਜੂਦ ਨੇ ਕਿ ਗੱਲਬਾਤ ਕਰਨਾ ਚਾਹੁੰਦੇ ਨੇ। ਸੋ ਦੱਸ ਦਈਏ ਤੁਹਾਨੂੰ ਕਿ ਜਿਹੜਾ ਇੱਥੇ ਇੱਕ ਮਾਮਲਾ ਵਾ, ਇੱਕ ਛੋਟੀ ਜੀ ਬੱਚੀ ਦਾ ਮਾਮਲਾ ਵਾ, ਜਿਸ ਦਾ ਨਾਮ ਮੀਰਾ ਹੈ, ਅ, ਜਿਸ ਦੀ ਮ- ਕਲਯੁਗੀ ਮਾਂ ਅ, ਜਦੋਂ ਕਿ ਬੱਚੀ ਪੰਦਰਾਂ ਤੋਂ ਵੀਹ ਦਿਨ ਦੇ, ਵੀਹ ਬਾਈ ਦਿਨ ਦੀ ਬੱਚੀ ਨੂੰ ਆਪਣੀ ਮਾਂ ਦੇ ਕੋਲ ਸੁੱਟ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਇਸ ਨੂੰ ਪਾਲ ਨਹੀਂ ਸਕਦੀ। ਉਸ ਤੋਂ ਬਾਅਦ ਜਿਹੜਾ ਕਿ ਉਹਦੀ ਅ, ਜਿਹੜੀ ਕਿ ਲੜਕੀ ਦੀ ਮਾਂ ਹੈ, ਉਹ ਆਪਣੀ ਜਿਹੜੀ ਕਿ ਅ, ਦੋਹਤਰੀ ਨੂੰ ਜਿਹੜਾ ਕਿ ਪਾਲਦੀ ਹੈ ਔਰ ਛੇ ਸਾਲ ਤੱਕ ਉਸ ਬੱਚੇ ਨੂੰ ਜਿਹੜਾ ਕਿ ਪਾਲਿਆ ਜਾਂਦਾ ਹੈ। ਛੇ ਸਾਲ ਬੱਚੇ ਨੂੰ ਪਾਲਣ ਤੋਂ ਬਾਅਦ ਜਿਹੜਾ ਕਿ ਅ, ਉਸ ਅ, ਜਿਹੜੀ ਉਹਦੀ ਮਾਂ ਹੈ ਬੱਚੇ ਦੀ, ਉਹ ਮਾਂ ਜਿਹੜੀ ਕਿ ਛੇ ਸਾਲ ਬਾਅਦ ਉਹਦੀ ਮਮਤਾ ਜਾਗਦੀ ਹੈ ਔਰ ਉਸੇ ਬੱਚੇ ਨੂੰ ਲੈਣ ਆ ਜਾਂਦੀ ਹੈ ਜਿਸ ਬੱਚੇ ਨੂੰ ਉਹਨੇ ਛੇ ਸਾਲ ਪਹਿਲਾਂ ਆਪਣੀ ਮਾਂ ਦੇ ਘਰ ਸੁੱਟ ਦਿੱਤਾ ਸੀ, ਇਹ ਕਹਿ ਕੇ ਕਿ ਮੈਂ ਇਸ ਬੱਚੀ ਨੂੰ ਪਾਲ ਨਹੀਂ ਸਕਦੀ। ਤੇ ਅੱਜ ਉਹ ਅ, ਹੁਣ ਉਹ ਜਿਹੜਾ ਟਾਈਮ ਆ ਚੁੱਕਾ ਹੈ ਕਿ ਜਿਸ ਵਿੱਚ ਉਹ ਆਪਣੀ ਛੇ ਸਾਲ ਦੀ ਜਿਹੜੀ ਬੱਚੀ ਹੈ, ਉਹਨੂੰ ਚੁੱਕ ਕੇ ਆਪਣੇ ਕੋਲ ਲੈ ਗਈ ਹੈ। ਤੇ ਹੁਣ ਜਿਹੜਾ ਪਰਿਵਾਰ ਹੈ ਉਹਨਾਂ ਦਾ ਰੋ ਰੋ ਕੇ ਕਾਫੀ ਬੁਰਾ ਹਾਲ ਹੋ ਚੁੱਕਾ ਹੈ, ਕਾਫੀ ਦੁਖੀ ਨੇ, ਕਿਉਂਕਿ ਜਿਨ੍ਹਾਂ ਨੇ ਅ, ਬੱਚੀ ਨੂੰ ਛੋਟੇ ਜਿਹੇ ਹੁੰਦੇ ਤੋਂ, ਉਸ ਧੀ ਨੂੰ ਜਿਹਨੂੰ ਕੋਈ ਪਾਲਿਆ ਹੋਵੇ, ਛੇ ਸਾਲ ਤੱਕ ਬੱਚੇ ਨੂੰ ਪਾਲਿਆ ਹੋਵੇ ਔਰ ਇੱਕੋ ਦਮ ਜਿਹੜਾ ਉਹ ਬੱਚਾ ਵਾ ਉਹਨਾਂ ਦੀਆਂ ਅੱਖਾਂ ਤੋਂ ਦੂਰ ਹੋ ਜਾਂਦਾ ਨਾ, ਤੇ ਉਹਦਾ ਜਿਹੜਾ ਦਰਦ ਹੈ ਉਹ ਹਰ ਕੋਈ ਸਮਝ ਨਹੀਂ ਸਕਦਾ। ਸੋ ਕੈਮਰਾਮੈਨ ਸ਼ਿਵਾ ਦੇ ਨਾਲ ਗੁਰਪ੍ਰੀਤ ਸਿੰਘ, ਪੰਜਾਬ ਹੈਡਲਾਈਨ, ਜਲੰਧਰ ਨਿਊਜ਼।